ਅਗਲਾ ਗੀਤ। ਤਾੜੀ ਮਾਰਦੇ ਰਿਹਾ ਕਰੋ ਮਾੜਾ ਜਿਹਾ, ਮੈਨੂੰ ਪਤਾ ਲੱਗਦਾ ਰਹਿੰਦਾ ਵੀ ਤੁਸੀਂ ਜਾਗਦੇ ਹੋ ਕਿ ਸੁੱਤੇ ਹੋ। ਹਾਂ, ਗੱਲ ਇਉਂ ਹੈ, ਮਹਿੰਗਾਈ ਦੇ ਜ਼ਮਾਨੇ 'ਚ ਕਲਾਕਾਰ ਦੇ ਪੱਲੇ ਤਾੜੀ ਹੁੰਦੀ ਹੈ। ਹਾਂ, ਇਹ ਤੁਹਾਡਾ ਪਿਆਰ ਦੱਸ ਦਿੰਦਾ ਹੈ ਵੀ ਤੁਸੀਂ ਕਿੰਨਾ ਕੁ ਧਿਆਨ ਨਾਲ ਸੁਣਦੇ ਹੋ, ਕਿੰਨਾ ਕੁ ਪਿਆਰ ਕਰਦੇ ਹੋ। ਜਦੋਂ ਬੰਦਾ ਨਵਾਂ ਨਵਾਂ ਵਿਆਹਿਆ ਹੁੰਦਾ ਬਾਈ ਜੀ, ਇੰਨੀ ਟੌਰ ਹੁੰਦੀ ਹੈ, ਇੰਨਾ ਰੋਬ ਹੁੰਦਾ ਹੈ, ਰਹੇ ਰੱਬ ਦਾ ਨਾਂ। 2 ਸਾਲ, 3 ਸਾਲ, 4, 5, 6, 7 ਸਾਲ ਤਾਂ ਇੰਨਾ ਰੋਬ ਹੁੰਦਾ ਹੈ, ਜੇ ਕਿਤੇ ਪਸ਼ੂਆਂ ਦੀ ਖੁਰਲੀ ਡਿੱਗ ਪਏ, ਉਹ ਵੀ ਪ੍ਰਾਹੁਣੇ ਨੂੰ ਪੁੱਛ ਕੇ ਬਣਾਉਂਦੇ ਨੇ ਵੀ ਕਿਹੜੀ ਗੁੱਠ 'ਚ ਬਣਾਈਏ, ਕਿਤੇ ਪ੍ਰਾਹੁਣਾ ਹੀ ਨਾ ਗੁੱਸੇ ਕਰ ਲਈਏ। ਹਾਂ, ਇੰਨਾ ਰੋਬ ਹੁੰਦਾ। ਰੌਲਾ ਕਦੋਂ ਪੈਂਦਾ? ਜਦੋਂ ਜਿੱਥੇ ਜੀਜਾ ਜੀ ਜੀਜਾ ਜੀ, ਭਾਈਆ ਜੀ ਭਾਈਆ ਜੀ ਹੁੰਦੀ ਹੈ, ਜਦੋਂ ਉੱਥੇ ਫੁੱਫੜ ਜੀ ਫੁੱਫੜ ਜੀ ਹੋਣ ਲੱਗ ਜੇ ਨਾ, ਫਿਰ ਕੱਲੀ ਫੂੰ ਫੂੰ ਜੀ ਰਹਿ ਜਾਂਦੀ ਹੈ, ਫਿਰ ਜੀਜੇ ਵਾਲਾ ਡੰਗ ਮੱਧਮ ਪੈ ਜਾਂਦਾ ਹੈ। ਹਾਂ, ਕੁਦਰਤੀ ਹੈ ਇਹ। ਆ ਜਿੰਨੇ ਬੰਦੇ ਬੈਠੇ ਨੇ ਸਾਰਿਆਂ ਤੇ ਦਿਨ ਆਏ ਹੋਣਗੇ, ਕਈਆਂ ਤੇ ਆ ਜਾਣੇ ਨੇ। ਪ੍ਰਾਹੁਣਾ ਵੈਸੇ ਥੋੜਾ ਜਿਹਾ ਸੱਪ ਵਾਂਗੂ ਥੋੜਾ ਜਿਹਾ ਸਿਰ ਚੱਕਦਾ ਹੋਣਾ ਚਾਹੀਦਾ, ਗਰਮ ਹੋਣਾ ਚਾਹੀਦਾ, ਥੋੜੀ ਜੀ ਆਕੜ ਵੀ ਹੋਣੀ ਚਾਹੀਦੀ ਹੈ। ਜੇ ਪ੍ਰਾਹੁਣਾ ਤਕੜਾ ਹੈ ਨਾ ਘਰੋਂ, ਤੇ ਉਹਦੇ ਵਰਗਾ ਬੰਦਾ ਸੜਕ ਉੱਤੋਂ ਦੀ ਲੰਘ ਜੇ ਤੇ ਸਹੁਰੇ ਐਵੇਂ ਹੀ ਫੋਨ ਕਰੀ ਜਾਂਦੇ ਨੇ, ਬਾਈ ਜੀ ਕੱਲ ਤੁਸੀਂ ਸਾਡੇ ਕੋਲ ਦੀ ਲੰਘੇ, ਤੁਸੀਂ ਗੱਲ ਹੀ ਨਹੀਂ ਸੁਣੀ ਹੈ। ਹਾਂ, ਤੇ ਬੰਦਾ ਮੜਕਣ ਵਾਲੇ ਇੱਕ ਵਾਰੀ ਕਹਿੰਦਾ, ਲੈ ਸਾਡੇ ਕਣਕ ਨੂੰ ਤੇਲਾ ਪਿਆ ਵਾ, ਮੈਂ ਸਪਰਾਇਆ ਕਰਾਂ, ਐਵੇਂ ਮਾਰੀ ਜਾਂਦੇ, ਤੁਹਾਨੂੰ ਕਿਹਦਾ ਭੁਲੇਖਾ ਪੈ ਗਿਆ ਹੋਣਾ, ਚੁੱਪ ਕਰ ਜਾਂਦੇ ਨੇ। ਤੇ ਜੇ ਪ੍ਰਾਹੁਣਾ ਹੋਵੇ ਜੈਲਾ ਜਾਂ ਸੁਭਾਅ ਦਾ ਨਰਮ ਜਾਂ ਵਿਚਾਰਾ ਥੋੜਾ ਜਿਹਾ ਡਾਊਨ ਹੋਵੇ, ਉਹ ਕੋਲ ਦੀ ਲੰਘ ਕੇ ਪਿੰਡ ਜਾ ਕੇ ਫੋਨ ਕਰਦਾ, ਬਾਈ ਜੀ ਕੱਲ ਮੈਂ ਤੁਹਾਡੇ ਕੋਲ ਦੀ ਲੰਘ ਗਿਆ, ਤੁਸੀਂ ਮੈਨੂੰ ਦੇਖਿਆ ਹੀ ਨਹੀਂ। ਤੇ ਸਹੁਰੇ ਮੜਕਣ ਵਾਲੇ ਇੱਕ ਵਾਰੀ ਕਹਿੰਦੇ ਨੇ, ਐ ਤਾਂ 20 ਦੁਨੀਆ ਤੁਰੀ ਫਿਰਦੀ ਐ, ਤੂੰ ਕੋਲੇ ਥੋੜੇ ਮੈਨੂੰ ਬੁਲਾ ਲੈਂਦਾ। ਦੱਸ, ਉਲਟ ਹੋ ਜਾਂਦੀਆਂ ਨੇ ਗੱਲਾਂ। ਪ੍ਰਾਹੁਣਾ ਥੋੜਾ ਜਿਹਾ ਸਕੰਡ ਚਾਹੀਦਾ, ਥੋੜਾ ਜਿਹਾ ਸਿਰ ਚੱਕਦਾ। ਹਾਂ, ਕਈ ਬੰਦੇ ਤਾਂ ਇੰਨੇ ਅੜੀ ਵਾਲੇ ਹੁੰਦੇ ਨੇ, ਕਹਿੰਦੇ ਨੇ ਮੈਂ ਤਾਂ ਦੋ ਕੁ ਵਾਰੀ ਸਹੁਰੀ ਗਿਆ, ਬਾਹਲਾ ਮੂੰਹ ਨਹੀਂ ਕਦੇ ਲਾਇਆ। ਹਾਂ ਹਾਂ ਹਾਂ, ਉਹਨਾਂ ਨਾਲ ਹੋਰ ਭੈੜੀ ਹੁੰਦੀ ਹੈ। ਜਿਹੜੇ ਛੋਟੇ ਛੋਟੇ ਸਾਲੇ ਸਾਲੀਆਂ ਹੁੰਦੇ ਨੇ, ਉਹਨਾਂ ਦੇ ਜਵਾਕ ਵਿਆਹੇ ਜਾਂਦੇ ਨੇ। ਹੁਣ ਨਿੱਕੇ ਨਿੱਕੇ ਜਵਾਕ ਫਿਰਦੇ ਐ, ਗਾਂਹ ਸਕੀਰੀ ਲੰਮੀ ਹੋ ਗਈ ਐ, 15-20 ਸਾਲਾਂ ਤੋਂ ਬੰਦੇ ਨੂੰ ਸਹੁਰੀ ਜਾਣਾ ਪੈਂਦਾ ਹੈ। ਆਕੜ ਉਹੀ ਹੈ। ਹਾਂ, ਕਦੇ ਮੋਢੇ 'ਚ ਸੂਤ ਕਰਦਾ, ਕਦੇ ਖੰਗੂਰਾ ਮਾਰਦਾ, ਕਦੇ ਮਤਲਬ ਜੋ ਵੀ ਪ੍ਰਾਹੁਣੇ ਦੇ ਲੱਛਣ ਹੁੰਦੇ ਨੇ, ਹਾਂ ਐਂ ਕਰਦਾ। ਤੇ ਜਵਾਕਾਂ ਨੂੰ ਨਹੀਂ ਪਤਾ ਵੀ ਇਹ ਪ੍ਰਾਹੁਣਾ ਹੈ। ਨਾ ਨਾ, ਜਦੋਂ ਇਹ ਜੇ ਵਿਗੜੇ ਜੇ ਲੱਛਣ ਵੇਖਦੇ ਨੇ, ਜਵਾਕ ਅੰਦਾਜ਼ਾ ਲਾ ਲੈਂਦੇ ਨੇ ਵੀ ਜਾਂ ਤਾਂ ਭਾਈ ਦੀ ਦਾਰੂ ਪੀਤੀ ਹੈ ਤੇ ਜਾਂ ਜਵਾਕ ਚੱਕਣ ਵਾਲਾ ਭਾਈ ਹੈ, ਭੱਜ ਲੋ ਥੁੱਕ ਪੱਟੀ। ਹਾਂ, ਅੰਦਰਲੀ ਸਵਾਦ ਜਾ ਕੇ ਵੜ ਜਾਂਦੇ ਨੇ। ਫਿਰ ਭਾਈ ਕਹਿੰਦੇ ਨੇ ਫੁੱਫੜ ਵੀ ਨਹੀਂ ਆਂਦੇ। ਮੈਂ ਤੁਹਾਨੂੰ ਗੀਤ ਸੁਣਾਉਣ ਲੱਗਿਆ, ਆਉਣ ਜਾਣ ਦੇ ਫੈਸਲੇ ਤੁਸੀਂ ਕਰ ਲਿਓ। ਬਹੁਤ ਪਿਆਰਾ ਗੀਤ ਹੈ, ਪਰ ਸਾਡੇ ਪ੍ਰਾਹੁਣੇ ਦੀ ਅਜੇ ਵੀ ਪੂਰੀ ਉਨੀ ਅੜੀ ਹੈ ਬਾਈ, ਉਹ ਮੈਂ ਤੁਹਾਨੂੰ ਦੱਸਾਂ, ਇਹਦੀ ਬੜੀ ਟੌਰ ਹਜੇ ਵੀ। ਹਾਂ, ਸੁਣੋ ਜੀ।
ਸਾਲੇ ਸਾਲੀਆਂ ਗਏ ਵਿਆਹੇ ਨੀ, ਅਜਕਲ ਨਵੇਂ ਜ਼ਮਾਨੇ ਆਏ। ਸਾਲੇ ਸਾਲੀਆਂ ਗਏ ਵਿਆਹੇ ਨੀ, ਅਜਕਲ ਨਵੇਂ ਜ਼ਮਾਨੇ ਆਏ। ਹੁਣ ਸਹੁਰੀ ਕਾਦੇ ਰਹਿ ਗਏ, ਹੁਣ ਸਹੁਰੀ ਕਾਦੇ ਰਹਿ ਗਏ, ਆਉਣੇ ਜਾਣੇ ਨੀ। ਕੋਈ ਢੋਲ ਤੇਰੇ ਨੂੰ ਨਾ ਡੇਲਿਆਂ ਵੱਟੇ ਸਿਆਣੇ ਨੀ। ਹੁਣ ਢੋਲ ਤੇਰੇ ਨੂੰ ਕੋਈ ਡੇਲਿਆਂ ਵੱਟੇ ਨਾ ਜਾਣੇ ਨੀ। ਹੁਣ ਢੋਲ ਤੇਰੇ ਨੂੰ।
ਮਾਪਿਆਂ ਦੀ ਹਕੂਮਤ ਥੱਲੇ ਵੇ ਤੂੰ ਬੜੇ ਮਾਰ ਲਏ ਹੱਲੇ। ਮਾਪਿਆਂ ਦੀ ਹਕੂਮਤ ਥੱਲੇ ਵੇ ਤੂੰ ਬੜੇ ਮਾਰ ਲਏ ਹੱਲੇ। ਹੁਣ ਨਾ ਰੂਪ ਪਹਿਲਾਂ ਵਾਂਗ ਚੱਲੇ, ਹੁਣ ਨਾ ਰੂਪ ਪਹਿਲਾਂ ਵਾਂਗ ਚੱਲੇ ਕਿ ਤੈਥੋਂ ਓਲੇ ਵੇ। ਹੁਣ ਰਾਜਵੀਰਾਂ ਦਾ ਨਵੀਆਂ ਗੁੱਡੀਆਂ ਨਵੇਂ ਪਟੋਲੇ ਵੇ। ਹੁਣ ਰਾਜਵੀਰਾਂ ਦਾ ਨਵੀਆਂ ਗੁੱਡੀਆਂ ਨਵੇਂ ਪਟੋਲੇ ਵੇ। ਹੁਣ ਰਾਜ ਭਾਬੀ ਦਾ।
ਜਦੋਂ ਨਵੇਂ ਨਵੇਂ ਵਿਆਹੇ ਆਪਾਂ ਸੀ ਬੱਲੀਏ, ਕਿੰਨੀ ਸੇਵਾ ਕਰਦਾ ਹੁੰਦਾ ਸੀ ਜੀ ਜੀ ਬੱਲੀਏ। ਜਦੋਂ ਨਵੇਂ ਨਵੇਂ ਵਿਆਹੇ ਆਪਾਂ ਸੀ ਬੱਲੀਏ, ਕਿੰਨੀ ਸੇਵਾ ਕਰਦਾ ਹੁੰਦਾ ਸੀ ਜੀ ਜੀ ਬੱਲੀਏ। ਬਣ ਗਿਆ ਜਿੱਦਾਂ ਦਾ ਮੈਂ ਫੁੱਫੜ, ਸਹੁਰੇ ਰੱਖਣੋਂ ਹਟ ਗਏ ਕੁੱਕੜ। ਹਾਂ, ਬਣ ਗਿਆ ਜਿੱਦਾਂ ਦਾ ਮੈਂ ਫੁੱਫੜ, ਸਹੁਰੇ ਰੱਖਣੋਂ ਹਟ ਗਏ ਕੁੱਕੜ। ਕੁੱਕੜ ਕਹਿੰਦੇ ਚੌਂਤਰੇ ਤੇ ਬਿੱਠਾਂ ਕਰ ਦਿੰਦੇ ਨੇ, ਨਾਲੇ ਪੱਠੇ ਖਿਲਾਰ ਦਿੰਦੇ ਨੇ। ਨਾ ਪਹਿਲਾਂ ਇਹਨਾਂ ਦੇ ਬੂਟ ਪਾਏ ਹੁੰਦੇ ਸੀ। ਹੈਂ? ਬਣ ਗਿਆ ਜਿੱਦਾਂ ਦਾ ਮੈਂ ਫੁੱਫੜ, ਸਹੁਰੇ ਰੱਖਣੋਂ ਹਟ ਗਏ ਕੁੱਕੜ। ਬਣ ਗਿਆ ਜਿੱਦਾਂ ਦਾ ਮੈਂ ਫੁੱਫੜ, ਸਹੁਰੇ ਰੱਖਣੋਂ ਹਟ ਗਏ ਕੁੱਕੜ। ਕਹਿੰਦੇ ਘਰ ਦਾ ਇਲਾਜ ਕਰਾਇਆ, ਕਹਿੰਦੇ ਘਰ ਦਾ ਇਲਾਜ ਕਰਾਇਆ, ਦੱਸਿਆ ਸਿਆਣੇ ਨੀ। ਕੋਈ ਫੁੱਫੜ ਜੀ ਨੂੰ ਨਾ ਡੇਲਿਆਂ ਵੱਟੇ ਸਿਆਣੇ ਨੀ। ਹੁਣ ਢੋਲ ਤੇਰੇ ਨੂੰ ਕੋਈ ਡੇਲਿਆਂ ਵੱਟੇ ਨਾ ਜਾਣੇ ਨੀ। ਹੁਣ ਢੋਲ ਤੇਰੇ ਨੂੰ।
ਇਹ ਤਾਂ ਮੁੜ ਤੋਂ ਚੱਲੀ ਆਈ ਰੀਤ ਪੁਰਾਣੀ ਵੇ, ਆਖਿਰ ਤਾਂ ਪਾਣੀ ਲੰਘਦਾ ਪੁਲਾਂ ਦੇ ਥਾਣੀ ਵੇ। ਇਹ ਤਾਂ ਮੁੜ ਤੋਂ ਚੱਲੀ ਆਈ ਰੀਤ ਪੁਰਾਣੀ ਵੇ, ਆਖਿਰ ਤਾਂ ਪਾਣੀ ਲੰਘਦਾ ਪੁਲਾਂ ਦੇ ਥਾਣੀ ਵੇ। ਹੋ ਜਾਏ ਮੂਲ ਤੋਂ ਵਿਆਜ ਪਿਆਰਾ, ਮੈਂ ਤੈਨੂੰ ਦੱਸ ਕੀ ਭੁੱਲ ਸਰਦਾਰਾ। ਹੋ ਜਾਏ ਮੂਲ ਤੋਂ ਵਿਆਜ ਵੀ ਤੈਨੂੰ ਦੱਸ ਕੀ ਭੁੱਲ ਸਰਦਾਰਾ, ਖਿੜੀਆਂ ਰਹਿਣ ਨਾ ਰੋਜ਼ ਬਹਾਰਾਂ ਬੁਲਬੁਲ ਬੋਲੇ ਵੇ। ਹੁਣ ਰਾਜਵੀਰਾਂ ਦਾ ਨਵੀਆਂ ਗੁੱਡੀਆਂ ਨਵੇਂ ਪਟੋਲੇ ਵੇ। ਹੁਣ ਰਾਜਵੀਰਾਂ ਦਾ ਨਵੀਆਂ ਗੁੱਡੀਆਂ ਨਵੇਂ ਪਟੋਲੇ ਵੇ। ਹੁਣ ਰਾਜ ਭਾਬੀ ਦਾ।
ਮੇਰੀ ਛੋਟੀ ਸਾਲੀ ਕਿੰਨਾ ਪਿਆਰ ਜਤਾਉਂਦੀ ਸੀ। ਆਪਣੀ ਭੁੰਡੋ ਛੋਟੀ ਆ, ਛੋਟੀ ਸਾਲੀਆਂ ਦਾ ਇੰਨਾ ਸਤਿਕਾਰ ਹੈ। ਇਹ ਤਾਂ ਸਾਡੇ ਗਾਉਣ 'ਚ ਤੇ ਲਿਖਣ 'ਚ ਕਈ ਵਾਰੀ ਇਹੋ ਜਿਹਾ ਲਿਖਿਆ ਜਾਂਦਾ ਹੈ।